ਲਓ ਵੀ ਅੱਕੇ ਜੱਟ ਨੇ ਤੂੜੀ ਵਾਲੀ ਪਾਲੀ, ਤੂੜੀ ਵਾਲੀ ਪਾਲੀ ਤੇ ਰੀਪਰ ਵੱਜਿਆ ਪਿਆ ਤੇ ਕਹਿੰਦਾ ਮੈਂ ਇਹਦੇ ਨਾਲ ਮਹਿੰਦੀ ਬਣਾਉਣੀ ਆ, ਅੱਗ ਤਾਂ ਐਤਕੀ ਲੱਗਣੀ ਨਹੀਂ। ਵੇਖ ਖਿੱਲਰਦੀ ਪੈਂਦਾ ਨਾ ਮੀਂਹ। ਕਹਿੰਦਾ ਪਾ ਤਾਂ ਮਗਰ ਬਈ ਟਰਾਲੀ ਵੀ ਲਵਾਂ, ਪਰ ਲਾਉਂ ਕਿੱਥੇ ਇਹਨੂੰ? ਗੱਲ ਉੱਥੇ ਆ ਕੇ ਅੜ ਜਾਂਦੀ ਐ। ਤੇ ਹੁਣ ਵਾਹਣ 'ਚ ਹੀ ਜਿਵੇਂ ਮਲਚਰ ਵੱਜਦਾ, ਇਸੇ ਨੇ ਮਲਚਰ ਕਰ ਦੇਣੀ ਐ। ਪੱਠਿਆਂ ਵਾਲੀਆਂ ਪਲੇਟਾਂ ਖੋਲ੍ਹਤੀਆਂ, ਕੁਛ ਤਾਂ ਨਹੀਂ ਡੋਲੀ ਜਾਂਦੀ ਐ। ਬਾਕੀ ਤੁਸੀਂ ਵੇਖ ਲਓ ਇੱਥੇ ਕਿਹੋ ਜਿਹੀ ਗੱਲਬਾਤ ਬਣਦੀ ਐ। ਇੱਕ ਗੇੜਾ ਲਾਇਆ ਹਜੇ ਆਹ, ਕੀ ਕਰੇ ਬਈ ਕਿਸਾਨ? ਕਿਸਾਨ ਦਾ ਕੁਝ ਨਹੀਂ ਹੋ ਸਕਦਾ, ਨਾ ਸਰਕਾਰ ਸਾਥ ਦਿੰਦੀ ਆ। ਜ਼ਿਮੀਂਦਾਰਾਂ ਨੂੰ ਵਾਂਝ ਤੇ ਟੰਗ ਛੱਡਿਆ। ਨਹੀਂ ਬੰਦਾ ਸਹੀ ਘਸਾ ਕੇ ਆਪਦਾ ਹੱਲ ਕਰਦਾ। ਤੇ ਹੁਣ ਵੇਖ ਲਓ ਤਰਲੇ ਆ ਬਈ ਹਰ ਇੱਕ ਜ਼ਿਮੀਂਦਾਰ ਮਾਰਦਾ। ਹਜੇ ਰੌਣੀ ਕਰਨੀ ਆ ਤੇ ਕਦੋਂ ਬਈ ਕਣਕ ਬੀਜੀ ਜਾਊਗੀ? ਇਹ ਤਾਂ ਤਰਲੇ ਹੀ ਆ ਵੀਰਿਓ। ਮੀਂਹ ਵਰਦਾ ਨਾ ਤੂੜੀ ਦਾ, ਏਸੀ ਟਰੈਕਟਰਾਂ ਦੇ ਫੁੱਲ ਚੱਕਰ ਆ, ਡਰਮ ਗੂੰਜਦਾ ਨਾ ਬਈ ਗੱਠਾਂ ਵਾਲੇ ਆਉਂਦੇ ਆ, ਰੈਕ ਵੱਜੇ ਪਏ ਆ, ਚੱਕਦੇ ਨੀ ਗੇ, ਪਤਾ ਨੀ ਕੀ ਚੱਕਰ ਆ। ਸੜਕਾਂ ਦੇ ਨੇੜੇ ਨੂੰ ਪੈਂਦੇ ਆ ਵਾਹਣ, ਲੋਕਾਂ ਨੇ ਕਰਤੇ ਗਿੱਲੇ, ਟਰਾਲੇ ਵੱਜਣ ਲੱਗ ਗਏ ਮੂਧੇ। ਤੇ ਜਿਹੜਾ ਸੜਕਾਂ ਤੇ ਬੀਜਿਆ ਬਈ ਝੋਨਾ, ਉਹਦਾ ਤਾਂ ਚੱਕਿਆ ਜਾਊਗਾ, ਤੇ ਜਿਹੜੇ ਦੂਰ ਵਾਲੇ ਆ ਛੋਟੀਆਂ ਪੰਘਾਂ ਤੇ ਜਿਵੇਂ ਆਹ, ਇਹਨਾਂ ਨੂੰ ਬਹੁਤ ਔਖਾ ਜ਼ਿਮੀਂਦਾਰਾਂ ਨੂੰ ਹੱਲ ਕਰਨਾ ਬਈ। ਜਮਾਂ ਹੀ ਮਾਰਤਾ ਜੱਟ ਐਤਕੀ ਬਈ। ਇੱਕ ਤਾਂ ਝੋਨੇ ਦਾ ਝਾੜ ਘੱਟ ਸੀ, ਸੱਠ ਪਲੱਸ ਉਹ ਨਹੀਂ ਹੋਇਆ, ਸੱਠ ਮਾਈਨਸ ਹੀ ਰਹਿ ਗਿਆ, ਤੇ ਉੱਤੋਂ ਖਰਚਾ ਇਹਦਾ, ਇਹਦਾ ਹੱਲ ਕਰਨਾ ਪਰਾਲੀ ਦਾ, ਧੂੰਆਂ ਉੱਡੇ ਪਰਾਲੀ ਦਾ। ਰੇਸ ਬਾਈ ਨੇ ਹੋਰ ਕਰਤੀ, ਮਾਰੀ ਮੁੱਕੀ। ਜਗਤਜੀਤ ਪਾਲੀ ਬਈ ਅੱਕੇ ਜੱਟ ਨੇ। ਮਲਚਰ ਵਾਲਾ ਵੀ ਕੰਮ ਠੀਕ ਆ ਬਈ, ਮਗਰ ਸੁਪਰ ਸੀਡਰ ਹੋਵੇ। ਤੇ ਇੱਕ ਸਕੀਮ ਹੋਰ ਆ, ਇਹਦੇ ਨਾਲੋਂ ਤਾਂ ਇਸੇ ਨਾਲ ਹੀ ਚੱਕਣੀ ਆ ਤਾਂ ਬਈ ਕੱਲੀ ਕੱਲੀ ਲਾਈਨ ਚੱਕਦੇ, ਰੀਪਰ ਨਾ ਵੱਜਿਆ ਹੋਵੇ। ਕੱਲੀ ਕੱਲੀ ਲਾਈਨ ਚੱਕ ਕੇ, ਕਰਚੇ ਵੀ ਨਾ ਵੱਢਣੇ ਹੋਣ, ਤੇ ਕੱਲੀ ਕੱਲੀ ਲਾਈਨ ਚੱਕ ਕੇ ਤੇ ਵਧੀਆ ਬਈ ਤੂੜੀ ਬਣਾ ਦੂਗੀ, ਥੋੜੇ ਜਿਹਾ ਸਰ ਜਾਂਦਾ ਥੋੜੇ ਖਰਚੇ ਨਾਲ, ਫੇਰ ਹੱਲ ਹੋ ਜੂ। ਆਪਾਂ ਵੀ ਸਕੀਮ ਕਰਾਂਗੇ, ਪਹਿਲਾਂ ਇਹਦਾ ਰੁਝਾਨ ਵੇਖ ਲਈਏ ਕੀ ਆਉਂਦਾ ਕਿੱਲੇ ਦਾ, ਕੀ ਹਿਸਾਬ ਕਿਤਾਬ ਆ। ਦੂਜਿਆਂ ਦੇ ਵਾਹਣਾਂ 'ਚ ਜ਼ਿਆਦਾ ਜਾਂਦੀ ਹੈ ਬਈ ਤੂੜੀ, ਆਪਦੇ ਘੱਟ ਖਿਲਰਦੀ ਹੈ। ਏਸੀ ਇਹ ਏਸੀ ਸੱਤ ਸੌ ਪੰਜਾਹ ਬਈ।
ਦੇਖੋ ਕਿੱਥੋਂ ਤਾਈਂ ਪ੍ਰੈਸ਼ਰ ਬਹੁਤ ਹੈ ਇਹਦਾ। ਤੇ ਕਿਤੇ ਟਰਾਲੀ ਪਾ ਕੇ ਮੁੱਲ ਵੇਚਦੀ ਹੋਵੇ, ਜੱਟ ਮੁੱਲ ਵੇਚੀ ਜਾਣ ਓਏ, ਜੱਟ ਮੁੱਲ ਵੇਚੀ ਜਾਣ ਬਾਈ। ਪਰ ਕੀ ਕਰੀਏ, ਵਸ ਨਹੀਂ ਚੱਲਦਾ, ਕੋਈ ਹੱਲ ਨਹੀਂ ਜ਼ਿਮੀਂਦਾਰ ਦਾ, ਕੋਈ ਹੱਲ ਨਹੀਂ ਬਾਈ। ਜੱਟ ਕਰਜ਼ੇ ਨੇ ਮਾਰਿਆ ਉੱਤੋਂ, ਮਾੜੀਆਂ ਨੀਤੀਆਂ ਲੈ ਕੇ ਬਹਿ ਗਈਆਂ। ਕਰੇ ਕੀ ਬਾਈ, ਕਰੇ ਕੀ ਕਿਸਾਨ?